ਸੁਤ ਕੋ ਸਮਝਾਵਨ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ। ਸ਼ਮਾ ਦੀ ਦੀਵਾਨ ਦੇ ਵਿੱਚ ਗੁਰੂ ਚਰਨਾਂ ਦੇ ਪਿਆਰ ਨਾਲ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਲੈਣ ਦੇ ਲਈ ਉਦਮ ਕਰਕੇ ਗੁਰੂ ਦੀਦਾਰ ਕਰਦਿਆਂ ਨਤਮਸਤਕ ਹੋ ਕੇ ਪਾਤਸ਼ਾਹ ਜੀ ਦੇ ਸੱਚਖੰਡ 'ਚ ਬੈਠੇ ਆਪਣੇ ਜੀਵਨ ਦੀਆਂ ਕੁਝ ਘੜੀਆਂ ਸਫਲੀਆਂ ਬਣਾ ਰਹੇ ਹੋ, ਧੰਨਤਾ ਦੇ ਯੋਗ ਹੋ। ਬੜੇ ਪਿਆਰ ਨਾਲ ਰਹਿਰਾਸ ਤੇ ਕੀਰਤਨ ਦਾ ਆਨੰਦ ਮਾਣਿਆ ਗੁਰੂ ਪਾਰੇ ਪਿਆਰਿਆਂ ਕੋਲੋਂ। ਆਓ ਹੁਣ ਕੁਝ ਸਮਾਂ ਆਪਾਂ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਬਾਜਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਮਰ ਜੀਵਨ ਦੀ ਜੋ ਗਾਥਾ ਇਤਿਹਾਸ ਚੱਲ ਰਿਹਾ, ਉਹਦਾ ਆਨੰਦ ਮਾਣੀਏ। ਸਰਵਣ ਕਰ ਰਹੇ ਸੀ ਸਤਿਗੁਰੂ ਮਹਾਰਾਜ ਦੇ ਦਰ ਤੇ ਬੇਅੰਤ ਸੰਗਤਾਂ ਆਨੰਦਪੁਰ ਸਾਹਿਬ ਆ ਰਹੀਆਂ ਨੇ, ਸਿੰਘ ਸਜ ਰਹੇ ਨੇ, ਆਪੋ ਆਪਣੀ ਭਾਵਨਾ ਨਾਲ ਸ਼ਰਧਾ ਨਾਲ ਗੁਰੂ ਕੇ ਦੀਦਾਰ ਗੁਰਸਿੱਖ ਕਰਦੇ ਨੇ, ਆਪੋ ਆਪਣੀਆਂ ਬੇਨਤੀਆਂ ਕਰਦੇ ਨੇ। ਇੱਕ ਸਿੱਖ ਨੇ ਬੇਨਤੀ ਕੀਤੀ ਕਿ ਮਹਾਰਾਜ ਮਸੰਦ ਸਾਨੂੰ ਬੜਾ ਤੰਗ ਕਰਦੇ ਨੇ, ਤਾਂ ਸਤਿਗੁਰੂ ਮਹਾਰਾਜ ਨੇ ਮਸੰਦ ਪ੍ਰਥਾ ਬੰਦ ਕੀਤੀ, ਹੁਕਮ ਕਰ ਦਿੱਤਾ ਕਿ ਮੇਰਾ ਖਾਲਸਾ ਸਿੱਧਾ ਹੀ ਆਪਣਾ ਦਸਵੰਧ ਗੁਰੂ ਘਰ ਆ ਕੇ ਜਮ੍ਹਾਂ ਕਰਾਵੇ। ਹਾਂ, ਜੇ ਕੋਈ ਪ੍ਰੇਮ ਦੇ ਨਾਲ ਸ਼ਰਧਾ ਦੇ ਨਾਲ ਕੋਈ ਮਸੰਦਾਂ ਨੂੰ ਬੁਲਾਉਣਾ ਚਾਹੇ ਬੁਲਾ ਵੀ ਸਕਦਾ ਹੈ। ਇਹ ਬਚਨ ਸਤਿਗੁਰੂ ਮਹਾਰਾਜ ਨੇ ਕਰੇ। ਜਿਹੜੀ ਮਸੰਦਾਂ ਦੀ ਮਸੰਦਗਿਰੀ ਸੀ ਉਹ ਸੰਗਤਾਂ ਦੇ ਵਿੱਚੋਂ ਬੰਦ ਹੋ ਗਈ। ਮਸੰਦਾਂ ਦਾ ਹੋਰ ਕਿਤੇ ਜ਼ੋਰ ਨਹੀਂ ਸੀ ਚੱਲਦਾ। ਫਿਰ ਮਾਤਾ ਜੀਆਂ ਕੋਲ ਜਾ ਕੇ ਬੇਨਤੀ ਕਰੀ ਕਿ ਅਸੀਂ ਇੰਨੀ ਮਾਇਆ ਲੈ ਕੇ ਆਉਂਦੇ ਹਾਂ ਤਾਂ ਹੀ ਗੁਰੂ ਘਰ ਦੇ ਕਾਰਜ ਚੱਲਦੇ ਨੇ। ਬਾਜਾਂ ਵਾਲੇ ਸਤਿਗੁਰਾਂ ਨੇ ਇਹ ਪ੍ਰਥਾ ਬੰਦ ਕਰ ਦਿੱਤੀ ਹੈ। ਖੈਰ ਮਾਤਾ ਜੀ ਉਸ ਸਮੇਂ ਗੱਲ ਸੁਣ ਲੈਂਦੇ ਨੇ, ਚੁੱਪ ਕਰ ਜਾਂਦੇ ਨੇ। ਇੱਥੇ ਤੱਕ ਇਤਿਹਾਸ ਆਪ ਨੇ ਕੱਲ੍ਹ ਸੁਣਿਆ। ਆਓ ਅਗਲਾ ਪ੍ਰਸੰਗ ਆਰੰਭ ਹੋ ਰਿਹਾ ਹੈ।
ਮਨ ਬਿਰਤੀਆਂ ਇਕਾਗਰ ਕਰਦੇ ਰਸਨਾ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਤੋ ਚਾਹਤ ਸੁਤ ਕੋ ਸਮਝਾਵਨ।
ਜਦੋਂ ਮਸੰਦਾ ਨੇ ਬੇਨਤੀ ਕੀਤੀ, ਮਾਤਾ ਜੀ ਚਾਹੁੰਦੇ ਸੀ ਕਿ ਮੈਂ ਆਪਣੇ ਪੁੱਤਰ ਗੋਬਿੰਦ ਰਾਏ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਮਝਾਵਾਂ
ਏਕਤ ਆਗੈ ਕਰੋ ਸੁਨਾਵਨ।
ਵੀ ਕਦੇ ਨਾ ਕਦੇ ਜਦੋਂ ਇਕਾਂਤ ਹੋਣਗੇ ਤਾਂ ਉਹਨਾਂ ਕੋਲ ਉਸ ਸਮੇਂ ਜਿਹੜੀ ਇਹ ਮਸੰਦਾ ਨੇ ਬੇਨਤੀ ਕੀਤੀ ਹੈ, ਫਿਰ ਮੈਂ ਆਪਣੇ ਲਾਲ ਗੋਬਿੰਦ ਰਾਏ ਜੀ ਨੂੰ ਆਖਾਂਗੀ, ਸਮਝਾਵਾਂਗੀ ਕਿ ਇਹਨਾਂ ਦੇ ਨਾਲ ਇਸ ਤਰ੍ਹਾਂ ਜ਼ਿਆਦਾ ਸਖਤਾਈ ਨਾ ਵਰਤੋ। ਇਉਂ ਮਾਤਾ ਜੀ ਇਹ ਗੱਲ ਨੂੰ ਵਿਚਾਰਦੇ ਨੇ।
ਜੇ ਸਿੱਖ ਹੁਕਮ ਮਾਨ ਚਲ ਆਏ।
ਪਰ ਜਿਹੜੇ ਗੁਰਸਿੱਖ ਗੁਰੂ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਦਾ ਹੁਕਮ ਮੰਨ ਕੇ ਚੱਲ ਕੇ ਆ ਗਏ, ਕਿਉਂ ਆਪ ਸਰਵਣ ਕਰ ਰਹੇ ਹੋ, ਕਰ ਰਹੇ ਸੀ ਪਰਸੋਂ, ਸਤਿਗੁਰੂ ਮਹਾਰਾਜ ਨੇ ਹੁਕਮਨਾਮੇ ਭੇਜ ਦਿੱਤੇ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਜਗਤ ਜੂਠ ਤਿਆਗੋ, ਚਾਰ ਬੱਜਰ ਕੁਰਹਿਤਾਂ ਤੋਂ ਬਚੋ, ਪੰਜੇ ਬਾਣੀਆਂ ਦਾ ਨਿਤਨੇਮ ਕਰੋ। ਇਹ ਮਰਜ਼ਾਦਾ ਬੰਨ੍ਹ ਦਿੱਤੀ ਸੀ। ਜਿਨ੍ਹਾਂ ਦੇ ਹਿਰਦੇ ਅੰਦਰ ਪਿਆਰ ਹੈ, ਹੁਣ ਪੰਜਾਂ ਦੇ ਕੋਲੋਂ ਗੁਰਸਿੱਖੀ ਧਾਰਨ ਕਰਨ ਵਾਸਤੇ, ਪੰਜਾਂ ਪਿਆਰਿਆਂ ਕੋਲੋਂ ਮਹਾਰਾਜ ਦੇ ਦਰ ਤੇ ਬੇਅੰਤ ਗੁਰਸਿੱਖ ਆਉਂਦੇ ਹਨ, ਸਿੱਖੀ ਧਾਰਨ ਕਰਦੇ ਨੇ।
ਧਰੇ ਕੇਸ ਕਛ ਬੇਸ ਬਨਾਏ।
ਸਾਰਿਆਂ ਨੇ ਆਪਣੇ ਸੋਹਣੇ ਬੇਸ, ਖਾਲਸੇ ਦਾ ਵੇਸ ਧਾਰਨ ਕਰ ਲਿਆ ਹੈ, ਕੇਸ਼ ਰੱਖ ਲਏ ਹਨ, ਕਿਉਂਕਿ ਪਹਿਲਾਂ ਉਦੋਂ ਸਮਾਂ ਹੀ ਐਸੇ ਸੀ ਕੇਸ ਮੁੰਨ ਦਿੰਦੇ ਸੀ, ਨਹਾਉਣ ਦੀ, ਸਾਬਣ ਦੀ, ਹੋਰ ਕਈ ਵਸਤੂਆਂ ਦੀ ਲੋੜ ਪੈਂਦੀ ਕੇਸਾਂ ਦੀ ਸੰਭਾਲ ਵਾਸਤੇ। ਇੱਕੋ ਗੱਲ 'ਚ ਸਰ ਜਾਂਦਾ, ਮੁੰਨ ਦੋ, ਸਾਰਾ ਕੁਛ ਸੰਵਰ ਜਾਂਦਾ ਸੀ। ਪਰ ਮਹਾਰਾਜ ਨੇ ਹੁਕਮ ਕਰ ਦਿੱਤਾ ਕੇਸ ਨਹੀਂ ਮੁੰਨਣੇ, ਇਸ ਕਰਕੇ ਹੁਣ ਕੇਸਾਂ ਧਾਰੀ ਹੋ ਹੋ ਕੇ ਆ ਰਹੇ ਹਨ।
ਖੰਡੇ ਕੀ ਪਾਹੁਲ ਤਿਨ ਲੀਨੀ।
ਜਿੰਨੇ ਵੀ ਆਏ ਭਾ ਪ੍ਰੇਮ ਭਾਵਨਾ ਸਰਧਾ ਨਾਲ ਸਾਰਿਆਂ ਨੇ ਖੰਡੇ ਦੀ ਪੌਲ ਛਕੀ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ।
ਆਯੁਧ ਅੰਗਨ ਮੈਂ ਧਰ ਲੀਨੀ।
ਖਾਲਸਾ ਧਰਮ ਧਾਰਨ ਕਰਕੇ ਸਿੰਘ ਸਜ ਕੇ ਫਿਰ ਸ਼ਸਤਰ ਧਾਰਨ ਕਰ ਲਏ ਹਨ।
ਪੈਰੀ ਪੈਣਾ ਕੈ ਤਜ ਮਤੇ।
ਕਿਉਂਕਿ ਪਹਿਲਾਂ ਸਾਰੇ ਗੁਰਸਿੱਖਾਂ ਵਿੱਚ ਗੁਰੂ ਨਾਨਕ ਮਹਾਰਾਜ ਤੋਂ ਚੱਲਿਆ ਆਉਂਦਾ ਸੀ ਪੈਰੀਂ ਪੈਣਾ, ਸਤ ਕਰਤਾਰ ਆਖਣਾ।
ਪੈਰੀਂ ਪਵਣਾ ਜੱਗ ਵਰਤਾਇਆ, ਇਹ ਹੁਣ ਬੰਦ ਕਰ ਦਿੱਤਾ ਹੈ। ਪੈਰੀਂ ਪੈਣਾ ਸਤਿਗੁਰੂ ਮਹਾਰਾਜ ਨੇ ਹੁਣ ਪੈਰੀਂ ਪੈਣਾ ਦੇ ਥਾਵੇਂ
ਵਾਹਿਗੁਰੂ ਜੀ ਕੀ ਕੈ ਫਤਿਹ।
ਸਾਰੇ ਗੁਰਸਿੱਖਾਂ ਨੂੰ ਹੁਕਮ ਹੈ, ਹੁਣ ਜਦੋਂ ਮਿਲਦੇ ਨੇ ਫਤਿਹ ਬੁਲਾਉਂਦੇ ਹਨ।
ਜਾਤ ਪਾਤ ਤੇ ਭਏ ਨਿਰਾਲੇ।
ਜਾਤ ਪਾਤ ਤੋਂ ਵੀ ਨਿਰਾਲੇ ਕਰ ਦਿੱਤੇ ਮਹਾਰਾਜ ਨੇ ਵੀ ਕੋਈ ਜਾਤ ਪਾਤ ਗੋਤ ਕੁਝ ਵੀ ਨਹੀਂ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਵੋ, ਇੱਕੋ ਹੀ ਮਨੁੱਖਾ ਦੀ ਮਨੁੱਖਾ ਦੇਹੀ ਸਰੀਰ ਹੈ, ਇੱਕੋ ਹੀ ਮਾਨਸ ਜਾਤ ਹੈ। ਸੋ ਇਉਂ ਨਿਰਾਲੇ ਕਰ ਦਿੱਤੇ ਹਨ।
ਰਾਜਨ ਸਮ ਅਹੰਕਾਰ ਬਿਸਾਲੇ।
ਹੁਣ ਗੁਰਸਿੱਖਾਂ ਦੇ ਮਨ ਦੇ ਵਿੱਚ ਮਹਾਰਾਜ ਦੀ ਗੁਰਸਿੱਖੀ ਧਾਰਨ ਕਰਕੇ ਸਿੰਘ ਸਜ ਕੇ ਖਾਲਸੇ ਬਣ ਕੇ ਹਿਰਦੇ ਅੰਦਰ ਵੀਰ ਰਸ ਪੈਦਾ ਹੋ ਗਿਆ। ਹੰਕਾਰ ਨਹੀਂ ਆਪਾਂ ਕਹਿ ਸਕਦੇ, ਵਿਸ਼ਾਲ ਜੋਸ਼ ਦੇ ਵਿੱਚ ਆ ਗਏ ਹਨ। ਇਉਂ ਮੰਨ ਲਓ ਕਿ ਇੱਕ ਸਿੰਘ, ਇੱਕ ਗੁਰਸਿੱਖ ਆਪਣੇ ਆਪ ਨੂੰ ਗੁਰੂ ਕਲਗੀਧਰ ਮਹਾਰਾਜ ਦੇ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਵਿੱਚ ਆਪਣੇ ਆਪ ਨੂੰ ਰਾਜਾ ਸਮਝਦਾ ਹੈ।
ਜਹ ਕੈ ਬਿਸਤਰਿਓ ਸੋ ਬਰਤਾਤਾ।
ਇਹ ਬਿਰਤਾਂਤ ਸਾਰੇ ਕਿਤੇ ਬਿਸਤਰ ਵਿਸਤਾਰ ਹੋ ਗਿਆ, ਭਾਵ ਕਿ ਸਾਰੇ ਪ੍ਰਗਟ ਹੋ ਗਈ ਇਹ ਗੱਲ ਦੂਰ ਦਰਾਡਿਆਂ ਤੱਕ, ਦੇਸਾਂ ਪ੍ਰਦੇਸਾਂ ਤੱਕ ਖਾਲਸੇ ਪੰਥ ਦੀ ਸਾਜਨਾ ਦੀ, ਸਿੰਘ ਸਜਣ ਦੀ ਗੱਲ ਸਾਰੇ ਪਹੁੰਚ ਗਈ ਹੈ।
ਭਇਓ ਖਾਲਸਾ ਜਗ ਬਖਿਆਤਾ।
ਇਹ ਜਗਤ ਦੇ ਵਿੱਚ ਪ੍ਰਗਟ ਹੋ ਗਈ ਗੱਲ ਕਿ ਖਾਲਸਾ ਪੰਥ ਸਾਜ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ।
ਦਿਨ ਪ੍ਰਤ ਵਦਨ ਲਗਿਓ ਜਿਮ ਚੰਦ।
ਇਉਂ ਜਿਵੇਂ ਚੰਦਰਮਾ ਏਕਮ ਦੂਜ ਤੀਜ ਚੌਥ ਰੋਜ਼ ਵੱਧ ਜਾਂਦਾ ਹੈ, ਇਉਂ ਹੀ ਹੁਣ ਖਾਲਸਾ ਪੰਥ ਵੱਧਦਾ ਜਾ ਰਿਹਾ। ਰੋਜ਼ ਦੀ ਰੋਜ਼ ਬੇਅੰਤ ਗੁਰਸਿੱਖ ਆ ਕੇ ਸਿੱਖ ਆ ਕੇ ਸਿੰਘ ਸਜਦੇ ਹਨ।
ਜਗ ਮੈਂ ਮਤ ਹੋਏ ਉਡ ਬ੍ਰਿੰਦ।
ਜਿਹੜੇ ਪਹਿਲਾਂ ਜਗਤ ਦੇ ਵਿੱਚ ਬਹੁਤ ਜ਼ਿਆਦੇ ਮਤ ਸਨ, ਜਿਹੜੇ ਤਿਆਰਿਆਂ ਦੀ ਨਿਆਈ,
ਕਿਸ ਕੋ ਬਦੈ ਨ ਉਰ ਹੰਕਾਰੀ।
ਕਿਉਂਕਿ ਜਿਹੜੇ ਪਹਿਲਾਂ ਕੁਝ ਮਤ ਸਨ ਹੈ ਤਾਂ ਉਹ ਤਿਆਰਿਆਂ ਤਾਰਿਆਂ ਵਾਂਗੂ ਟਿਮਟਿਮਾਉਂਦੇ, ਪਰ ਉਹ ਬੜੇ ਹੰਕਾਰੀ ਸੀ। ਦੂਸਰੇ ਧਰਮ ਵਾਲਿਆਂ ਨੂੰ ਨਹੀਂ ਸੀ ਮੰਨਦੇ ਕਿ ਹੋਰ ਵੀ ਧਰਮ ਹੈ। ਉਹ ਇਹ ਕਹਿੰਦੇ ਸੀ ਵੀ ਸਾਡਾ ਹੀ ਧਰਮ ਹੈ। ਖਾਸ ਕਰਕੇ ਮੁਸਲਮਾਨ ਤਾਂ ਮੰਨਦੇ ਹੀ ਇਹੀ ਸੀ ਵੀ ਸਾਡਾ ਧਰਮ ਵੱਡਾ ਹੈ। ਇੱਧਰ ਹਿੰਦੂ ਕਹਿੰਦੇ ਸਾਡਾ ਹੈ, ਜੈਨੀ ਕਹਿੰਦੇ ਸਾਡਾ, ਬੋਧੀ ਕਹਿੰਦੇ ਸਾਡਾ ਵੱਡਾ ਹੈ। ਜਿਹੜੇ ਇਸ ਤਰ੍ਹਾਂ ਦੇ ਆਪੋ ਆਪਣੇ ਮਤ ਚਲਾਉਣ ਵਾਲੇ ਆਪਣੇ ਆਪ ਨੂੰ ਹੰਕਾਰੀ ਸਨ।
ਸਭ ਕੋ ਤਰਕ ਕਰੈ ਮਤ ਭਾਰੀ।
ਇਸ ਤਰ੍ਹਾਂ ਖਾਲਸਾ ਫਿਰ ਗੁਰੂ ਕਲਗੀਧਰ ਮਹਾਰਾਜ ਦੀ ਬਖਸ਼ਿਸ਼ ਨਾਲ ਭਾਰੀ ਗੁਰਸਿੱਖੀ ਧਾਰਨ ਕਰਕੇ ਜਿਹੜੇ ਆਪਣੇ ਆਪ ਨੂੰ ਹੰਕਾਰੀ ਬਣੇ ਹੋਏ ਦੂਸਰੇ ਧਰਮਾਂ ਨੂੰ ਤਰਕ ਕਰਦੇ ਸੀ, ਕਹਿੰਦੇ ਅਸੀਂ ਵੱਡੇ ਹਾਂ, ਉਹਨਾਂ ਨੂੰ ਖਾਲਸਾ ਫਿਰ ਇਉਂ ਟੱਕਰਦਾ ਹੈ।
ਸੁਚ ਸੰਜਮ ਨਿਤ ਰਹਿਤ ਨਿਰਾਲੀ।
ਕਿਉਂਕਿ ਖਾਲਸੇ ਦੀ ਜਿਹੜੀ ਰਹਿਤ ਹੈ ਬੜੀ ਸੁੱਚਤਾ ਵਾਲੀ ਹੈ, ਸੰਜਮ ਬੜੇ ਨਿਤਨੇਮ ਮਰਜ਼ਾਦਾ ਵਾਲੀ ਹੈ, ਪਹਿਲੇ ਧਰਮਾਂ ਦੇ ਨਾਲੋਂ ਬੜੀ ਨਿਰਾਲੀ ਹੈ। ਜਿੰਨੇ ਵੀ ਪੁਰਾਤਨ ਧਰਮ ਨੇ ਕੋਈ ਨਿੰਦਿਆ ਨਹੀਂ ਹੈ ਉਹਨਾਂ ਦੀ ਵੀ ਆਪਾਂ ਨਿੰਦਿਆ ਕਰਦੇ ਹਾਂ, ਪਰ ਉਹਨਾਂ ਧਰਮਾਂ ਨਾਲੋਂ ਜਿਹੜੀ ਖਾਲਸੇ ਦੀ ਰਹੁ ਰੀਤ ਹੈ, ਮਰਜ਼ਾਦਾ ਹੈ, ਉਹ ਵੱਖਰੀ ਹੈ ਤੇ ਨਿਰਾਲੀ ਹੈ। ਬਾਕੀ ਧਰਮਾਂ ਦੇ ਵਿੱਚ ਮੁਸਲਮਾਨ ਵੀ ਲਾ ਲਓ, ਹਿੰਦੂ ਵੀ ਲਾ ਲਓ, ਤਾਂ ਪਹਿਲਾਂ ਸਿਰੇ ਮੁੰਦੇ ਨੇ, ਫਿਰ ਸਾਰੇ ਕੱਪੜੇ ਲਾਹੁੰਦੇ ਨੇ, ਇੱਕੋ ਕੱਪੜਾ ਪਾਉਂਦੇ ਨੇ ਬਿਨਾਂ ਸਿਉਣ ਤੋਂ। ਮਹਾਰਾਜ ਨੇ ਕਿਹਾ ਨਹੀਂ, ਕਛਹਿਰਾ ਪਾਉਣਾ ਸਿਉਂਤਾ ਹੋਇਆ, ਸਭ ਬਸਤਰ ਪਾ ਪਾਉਣੇ ਹਨ, ਕੇਸਾਂ ਧਾਰੀ ਹੋ ਕੇ, ਸ਼ਸਤਰ ਧਾਰਨ ਕਰਕੇ, ਪੰਜ ਕਕਾਰ ਧਾਰਨ ਕਰਕੇ ਫੇਰ ਅੰਮ੍ਰਿਤ ਛਕਣਾ ਹੈ। ਕਿਉਂ ਨਿਰਾਲੀ ਰੀਤ ਹੈ ਨਾ ਸਾਰਿਆਂ ਨਾਲੋਂ। ਇਹੋ ਮਹਾਰਾਜ ਦੀ ਬਖਸ਼ਿਸ਼ ਜਿਹੜੀ ਖਾਲਸੇ ਦੀ ਨਿਰਾਲੀ ਮਰਜ਼ਾਦਾ ਹੈ।
ਗੁਰ ਸਿੱਖੀ ਕੇ ਬੋ ਪ੍ਰਤਪਾਲੀ।
ਜਿਹੜੇ ਪਿਆਰ ਵਾਲੇ ਨੇ ਉਹ ਗੁਰਸਿੱਖੀ ਧਾਰਨ ਕਰਕੇ ਗੁਰੂ ਸਿੱਖੀ ਨੂੰ ਬਹੁਤ ਹੀ ਪਿਆਰ ਨਾਲ ਆਪਣੇ ਜੀਵਨ 'ਚ ਧਾਰਨ ਕਰਦੇ, ਗੁਰਸਿੱਖੀ ਦੇ ਨਿਯਮ, ਗੁਰਸਿੱਖੀ ਦੇ ਸਿਧਾਂਤ ਪਾਲਣਾ ਕਰਦੇ ਹਨ।
ਏਕ ਅਕਾਲ ਅਕਾਲ ਕਹੰਤੇ।
ਇਉਂ ਜਿਹੜੇ ਸਿੰਘ ਸਜਦੇ ਹਨ, ਅਕਾਲ ਅਕਾਲ ਦੇ ਨਾਅਰੇ ਲਾਉਂਦੇ ਨੇ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹਨ, ਫਤਿਹ ਬੁਲਾਉਂਦੇ ਨੇ ਬੜੇ ਜੋਸ਼ ਦੇ ਨਾਲ, ਗੁਰਬਾਰੇ ਅਕਾਲ, ਨਜ਼ਰੋ ਨਜ਼ਰ ਨਿਹਾਲ, ਇਸ ਤਰ੍ਹਾਂ ਬੜੇ ਉੱਚੀ ਉੱਚੀ ਜੈਕਾਰੇ ਲਾਉਂਦੇ ਹਨ।
ਆਖ ਤਰੇ ਨ ਅਪਰ ਰਖੰਤੇ।
ਹੋਰਾਂ ਨੂੰ ਆਪਣੀ ਅੱਖ ਦੇ ਥੱਲੇ ਨੀਚੇ ਨਹੀਂ ਲਿਆਉਂਦੇ, ਭਾਵ ਆਪਣੇ ਆਪ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਸੁਪੁੱਤਰ ਮੰਨ ਕੇ ਰਾਜਿਆਂ ਦੀ ਨਿਆਈਂ ਆਪਣਾ ਜੀਵਨ ਬਸਰ ਕਰਦੇ ਹਨ।
ਦਿੱਲੀ ਆਦਿਕ ਪੁਰਜੇ ਸੰਗਤ।
ਪਰ ਜਿਹੜੇ ਦਿੱਲੀ ਤੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਕੁਝ ਲੋਕ ਸਨ, ਸੰਗਤ ਸੀ,
ਚਹਿਤ ਬੈਠ ਬੇ ਜਾਤੀ ਪੰਗਤ।
ਕੁਝ ਲੋਕ ਉਹ ਵੀ ਸਨ ਜਿਹੜੇ ਸਿੱਖ ਤਾਂ ਕਹਾਉਂਦੇ ਸੀ, ਪਰ ਉਹਨਾਂ ਨੇ ਜੋ ਕਲਗੀਧਰ ਮਹਾਰਾਜ ਨੇ ਸਿਧਾਂਤ ਗੁਰਮਤਿ ਮਰਜ਼ਾਦਾ ਦ੍ਰਿੜ ਕਰਾਈ ਖਾਲਸੇ ਪੰਥ ਦੀ, ਇਹ ਉਹਨਾਂ ਨੂੰ ਚੰਗੀ ਨਾ ਲੱਗੀ। ਉਹ ਉਸੇ ਤਰ੍ਹਾਂ ਹੀ ਜੋ ਪੁਰਾਤਨ ਰਿਵਾਜ ਸੀ, ਰੀਤੀ ਸੀ, ਆਪਣਾ ਜਾਤ ਪਾਤ ਵਾਲਾ ਕੰਮ ਸੀ, ਉਹਨੂੰ ਹੀ ਤਰਜੀਹ ਦਿੰਦੇ ਸਨ। ਪੰਗਤ ਭਾਵ ਕਿ ਆਪਣੀ ਜਾਤੀ ਪਾਤੀ 'ਚ ਰਹਿਣਾ ਚੰਗਾ ਸਮਝਦੇ ਸੀ।
ਤਿਨ ਕੋ ਗੁਰੂ ਥਾਨ ਨੈ ਭਾਏ।
ਉਹਨਾਂ ਨੂੰ ਗੁਰੂ ਘਰ ਨਹੀਂ ਚੰਗਾ ਲੱਗਿਆ, ਖਾਲਸਾ ਪੰਥ ਨਹੀਂ ਚੰਗਾ ਲੱਗਿਆ, ਸਤਿਗੁਰਾਂ ਦੀ ਮਰਜ਼ਾਦਾ ਨਹੀਂ ਚੰਗੀ ਲੱਗੀ।
ਤਜੀ ਨ ਜਗਤ ਝੂਠ ਦੁਖ ਪਾਏ।
ਇਸ ਕਰਕੇ ਫਿਰ ਉਹਨਾਂ ਨੇ ਜਗਤ ਜੂਠ ਵੀ ਨਹੀਂ ਛੱਡੀ, ਕਿਉਂ ਬੱਜਰ ਕੁਰਹਿਤਾਂ ਦੇ ਵਿੱਚ ਆਉਂਦਾ ਹੈ, ਹਲਾਲ ਨਹੀਂ ਖਾਣਾ, ਕੁੱਠਾ, ਜਗਤ ਜੂਠ, ਪਰ ਤਨ ਪਰ ਧਨ, ਕੇਸਾਂ ਦੀ ਬੇਅਦਬੀ। ਇਹਨਾਂ ਗੱਲਾਂ ਤੋਂ ਜਿਹੜੇ ਮੁੱਕਰ ਸੀ, ਮਨ ਭਾਵ ਮੁਨਕਰ ਸਨ।
ਪੂਰਬਲੇ ਜਨ ਭਾਗ ਮੰਦੇਰੇ।
ਕਿਉਂ ਸੀ ਉਹ ਮੁਨਕਰ? ਕਿਉਂ ਉਹਨਾਂ ਦੇ ਪਿਛਲੇ ਜਨਮਾਂ ਦੇ ਭਾਗ ਮਾੜੇ ਸੀ? ਕਿਉਂਕਿ ਗੁਰਸਿੱਖੀ ਭਾਗਾਂ ਤੋਂ ਬਿਨਾਂ ਧਾਰਨ ਨਹੀਂ ਹੁੰਦੀ ਹੈ। ਮੰਦਿਆਂ ਭਾਗਾਂ ਵਾਲੇ ਸਨ ਜਿਹੜੇ ਮਾੜੇ ਭਾਗ ਸੀ।
ਨਹਿ ਪਹੁੰਚੇ ਸਤਿਗੁਰ ਕੇ ਨੇਰੇ।
ਉਹ ਗੁਰੂ ਪਾਤਸ਼ਾਹ ਦੇ ਨੇੜੇ ਪਹੁੰਚੇ ਹੀ ਨਹੀਂ, ਗੁਰੂ ਘਰ ਦੇ ਵਿੱਚ ਉਹ ਆਏ ਨਹੀਂ ਹਨ ਮਾੜੇ ਭਾਗਾਂ ਵਾਲੇ।
ਨੈ ਖੰਡੇ ਕੀ ਪਾਹੁਲ ਲੀਨ।
ਉਹਨਾਂ ਨੇ ਆ ਕੇ ਗੁਰੂ ਘਰ ਦੇ ਵਿੱਚ ਖੰਡੇ ਦੀ ਪਹੁਲ, ਖੰਡੇ ਦਾ ਅੰਮ੍ਰਿਤ ਦਾ ਅੰਮ੍ਰਿਤ ਨਹੀਂ ਛਕਿਆ।
ਰਹਿਬੋ ਨਰਕ ਭਲੋ ਮਨ ਚੀਨ।
ਉਹਨਾਂ ਨੇ ਮਨ ਕਰਕੇ ਹੀ ਜਾਣ ਲਿਆ ਕਿ ਨਰਕ ਦੇ ਵਿੱਚ ਰਹਿਣਾ, ਭਾਵ ਪੁਰਾਣੀਆਂ ਰਹੁ ਰੀਤਾਂ 'ਚ ਹੀ ਰਹਿਣਾ ਉਹਨਾਂ ਨੇ ਚੰਗਾ ਸਮਝਿਆ ਕਿ ਉਹੀ ਘਸੀ ਪਿੱਟੀ ਰਹੁ ਰੀਤੀ ਦੇ ਵਿੱਚ ਹੀ ਰਹਿ ਕੇ ਆਪਣਾ ਜੀਵਨ ਬਸਰ ਕਰੋ। ਇਸ ਤਰ੍ਹਾਂ ਉਹ ਇਸੇ ਚੀਜ਼ ਨੂੰ ਜ਼ਿਆਦਾ ਚੰਗੀ ਮੰਨਦੇ ਰਹੇ,
ਜਗਤ ਕਾਨ ਮੈਂ ਡਰ ਕਰ ਰਹੇ।
ਕਿਉਂਕਿ ਜਗਤ ਦੀ ਕਨੌੜ ਕਾਨ ਮਨ ਦੇ ਵਿੱਚ ਡਰਦੇ ਰਹੇ ਕਿ ਲੋਕ ਕੀ ਕਹਿਣਗੇ ਕਿ ਹੁਣ ਕੇਸ ਰੱਖ ਲਏ ਨੇ, ਹੁਣ ਇਹ ਸਿੰਘ ਬਣ ਗਿਆ ਹੈ, ਇਹ ਹੁਣ ਗੁਰੂ ਗੋਬਿੰਦ ਸਿੰਘ ਦਾ ਸਿੱਖ ਖਾਲਸਾ ਸਜ ਗਿਆ ਹੈ। ਇਸ ਤਰ੍ਹਾਂ ਫਿਰ ਇਹਨਾਂ ਗੱਲਾਂ ਨੂੰ ਮਨ ਦੇ ਵਿੱਚ ਸੋਚ ਸੋਚ ਕੇ ਇਹ ਲੋਕ ਲਾਜ ਇਹਨੂੰ ਕਹਿੰਦੇ ਨੇ। ਤਿੰਨ ਹੁਣ ਚਾਰ ਲੱਜਾਂ ਹੁੰਦੀਆਂ, ਲੋਕ ਲਾਜ, ਵੇਦ ਲਾਜ, ਕੁੱਲ ਲਾਜ। ਇਸ ਤਰ੍ਹਾਂ ਇਹ ਲਾਜ ਹੋਇਆ ਕਰਦੀ ਹੈ, ਧਰਮ ਲਾਜ। ਉਹ ਜਾਤੀ ਲਾਜ ਦੇ ਵਿੱਚ ਹੀ ਫਸੇ ਰਹੇ।
ਰਾਜ ਭੋਗ ਕੋ ਨਾਹਨ ਲਹੇ।
ਜੋ ਗੁਰੂ ਨਾਨਕ ਦੇ ਘਰ ਦੇ ਵਿੱਚ ਜੋਗ ਭੋਗ ਜੁਗਤੀ ਰਾਜ ਭੋਗ ਵਰਤ ਰਿਹਾ ਸੀ, ਉਹ ਨਹੀਂ ਪ੍ਰਾਪਤ ਕੀਤਾ। ਇਸੇ ਕਰਕੇ ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਮਹਾਨ ਵੱਡੀ ਵਡਿਆਈ ਹੈ। ਬਾਕੀ ਧਰਮਾਂ ਵਾਲੇ ਕਹਿੰਦੇ ਘਰ-ਬਾਰ ਛੱਡੋ, ਜੰਗਲਾਂ 'ਚ ਜਾਓ, ਕੰਦਰਾਂ 'ਚ ਬੈਠੋ। ਕੋਈ ਕਹਿੰਦਾ ਕੁਛ ਕਰੋ, ਕੋਈ ਕਹਿੰਦਾ ਕੁਛ ਕਰੋ, ਪਰ ਗੁਰੂ ਘਰ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਇਸ ਤਰ੍ਹਾਂ ਨਹੀਂ ਆਖਿਆ। ਗੁਰਮੁਖ ਮਾਇਆ ਵਿੱਚ ਉਦਾਸੀ, ਕਹਿੰਦੇ ਘਰ ਵਿੱਚ ਰਹਿੰਦਿਆਂ ਹੋਇਆਂ ਹੀ ਉਦਾਸਤਾ ਧਾਰਨ ਕਰਕੇ ਸਿੰਘ ਸਜ ਕੇ ਰਹਿਣਾ ਹੈ।
ਜਿਨ ਕੇ ਪੂਰਬਲੇ ਬੜ ਭਾਗਾ।
ਜਿਨ੍ਹਾਂ ਦੇ ਪਿਛਲੇ ਜਨਮਾਂ ਦੇ ਵੱਡੇ ਭਾਗ ਸਨ,
ਤਿਨ ਗੁਰ ਬਾਕਨ ਮੈਂ ਅਨੁਰਾਗਾ।
ਉਹਨਾਂ ਨੇ ਸਤਿਗੁਰੂ ਮਹਾਰਾਜ ਦੇ ਬਚਨ ਸੁਣੇ, ਉਹ ਬਚਨ ਉਹਨਾਂ ਨੂੰ ਬੜੇ ਪਿਆਰੇ ਲੱਗੇ। ਇਸ ਕਰਕੇ ਮਹਾਰਾਜ ਦੇ ਬਚਨਾਂ ਨੂੰ ਉਹਨਾਂ ਨੇ ਪਿਆਰ ਕੀਤਾ, ਭਾਵ ਗੁਰੂ ਦੇ ਬਚਨ ਨੂੰ ਮੰਨਿਆ।
ਗੁਰਸਿੱਖੀ ਧਾਰਨ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਸਿੰਘ ਸਜੇ।
ਦਿਨ ਪ੍ਰਤ ਹੋਏ ਸੈਂਕਰੇ ਖਰੇ।
ਇਉਂ ਮਹਾਰਾਜ ਦੇ ਬਚਨਾਂ ਨੂੰ ਮੰਨਣ ਵਾਲੇ ਰੋਜ਼ਾਨਾ ਦੀ ਰੋਜ਼ਾਨਾ ਸੈਂਕੜਿਆਂ ਦੀ ਗਿਣਤੀ ਵਿੱਚ ਉੱਠ ਕੇ ਸਿੱਖ ਗੁਰਸਿੱਖ ਪਹੁੰਚਦੇ, ਖੜੇ ਹੁੰਦੇ ਮਹਾਰਾਜ ਦੇ ਦਰਬਾਰ 'ਚ ਬੇਨਤੀ ਕਰਦੇ ਕਿ ਸਾਨੂੰ ਵੀ ਅੰਮ੍ਰਿਤ ਛਕਾਓ, ਸਾਨੂੰ ਵੀ ਅੰਮ੍ਰਿਤ ਛਕਾਓ। ਤਿਆਰ ਬਰ ਤਿਆਰ ਹੋ ਕੇ ਜਿਹੜੇ ਗੁਰਸਿੱਖ ਆਉਂਦੇ ਉਹਨਾਂ ਨੂੰ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ। ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਇਉਂ ਬਹੁਤ ਸੁਭਾਵ ਕੇ ਗੁਰਸਿੱਖਾਂ ਨੇ ਅੰਮ੍ਰਿਤ ਛਕ ਕੇ ਫਿਰ ਸਿੰਘ ਸੱਜ ਜਾਣਾ ਕੀਤਾ ਹੈ।
ਪਾਹੁਲ ਲੇਤ ਕੇਸ਼ ਸਿਰ ਧਰੇ।
ਜਿਨ੍ਹਾਂ ਨੇ ਕੇਸ ਧਾਰਨ ਕੀਤੇ, ਕੇਸ ਮਨਾਉਣੇ ਬੰਦ ਕੀਤੇ ਤੇ ਖੰਡੇ ਬਾਟੇ ਦੀ ਪਹੁਲ ਛਕੀ।
ਅੰਗੀਕਾਰ ਰਹਿਤ ਕੋ ਕਰੈ।
ਫਿਰ ਗੁਰੂ ਪਾਤਸ਼ਾਹ ਜੀਆਂ ਵੱਲੋਂ ਜੋ ਖਾਲਸੇ ਦੀ ਰਹਿਤ ਮਰਜ਼ਾਦਾ ਹੈ, ਜੋ ਸਤਿਗੁਰੂ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕੀਤੀ, ਖਾਲਸੇ ਦੀ ਸ਼ਖਸੀ ਰਹਿਣੀ ਤੇ ਪੰਥਕ ਰਹਿਣੀ ਦੋ ਤਰ੍ਹਾਂ ਦੀ ਹੋਇਆ ਕਰਦੀ ਹੈ। ਇੱਕ ਆਪਣਾ ਨਿੱਜੀ ਜੀਵਨ ਹੋਇਆ ਕਰਦਾ ਹੈ, ਇੱਕ ਪੰਥਕ ਮਰਜ਼ਾਦਾ ਹੁੰਦੀ ਹੈ, ਜਿਹੜਾ ਪੰਥ ਦੇ ਕਾਰਜ ਕਰਨੇ ਹੁੰਦੇ ਨੇ ਉਹਨਾਂ ਦੇ ਵਿੱਚ ਜਾਣਾ ਹੁੰਦਾ ਹੈ। ਇਉਂ ਹੁਣ ਗੁਰੂ ਸਿੱਖ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਛਕ ਕੇ ਸਿੰਘ ਸਜ ਕੇ ਰਹਿਤ ਧਾਰਨ ਕਰਦੇ ਨੇ, ਪੂਰਨੀ ਰਹਿਣੀ ਦੇ ਵਿੱਚ ਰਹਿੰਦੇ ਹਨ।
ਗੁਰ ਵਿਸਵਾਸ ਅਪਰ ਪਰ ਹੈ।
ਬਸ ਇੱਕੋ ਇੱਕ ਗੁਰੂ ਦੇ ਉੱਤੇ ਵਿਸ਼ਵਾਸ ਹੈ, ਭਰੋਸਾ ਹੈ, ਸਤਿਗੁਰਾਂ ਤੇ ਹੀ ਯਕੀਨ ਰੱਖਦੇ ਨੇ, ਬਾਕੀ ਹੁਣ ਕਿਸੇ ਤੇ ਯਕੀਨ ਨਹੀਂ ਕਰਦੇ, ਨਾ ਕਿਸੇ ਦੀ ਈਨ ਮੰਨਦੇ ਹਨ।
ਕੇਚਤ ਸਿਖ ਰਹਿ ਇਕ ਦੁਇ ਮਾਸ।
ਇਹ ਬਹੁਤ ਗੁਰਸਿੱਖ ਕੋਈ ਮਹੀਨਾ ਰਹਿੰਦਾ ਮਹਾਰਾਜ ਦੇ ਚਰਨਾਂ 'ਚ ਆ ਕੇ, ਕੋਈ ਦੋ ਮਹੀਨੇ ਰਹਿੰਦਾ ਹੈ।
ਹਵੈ ਉਦਾਸ ਪੁਨ ਜਾਤ ਆਵਾਸ।
ਇਉਂ ਜਦੋਂ ਸਤਿਗੁਰੂ ਮਹਾਰਾਜ ਕੋਲ ਦੂਰ ਦੇ ਇਲਾਕਿਆਂ 'ਚੋਂ ਆਏ ਹੁੰਦੇ ਨੇ, ਹਜ਼ੂਰੀ 'ਚ ਰਹਿੰਦੇ ਨੇ, ਫਿਰ ਸੋਚਦੇ ਨੇ ਕਿ ਹੁਣ ਵਾਪਸ ਜਾਈਏ। ਮਨ ਕਈ ਵਾਰੀ ਉਦਾਸ ਹੋ ਜਾਂਦਾ, ਕਿਉਂ ਫਿਰ ਵੀ ਬੱਚਿਆਂ ਕੋਲੋਂ, ਪਰਿਵਾਰਾਂ ਕੋਲੋਂ ਦੂਰ ਨੇ, ਭਾਵੇਂ ਗੁਰੂ ਦੇ ਕੋਲ ਵੀ ਰਹਿ ਰਹੇ ਨੇ, ਕਿਉਂਕਿ ਸਾਡਾ ਮਨ ਇਹ ਨਹੀਂ ਪਤਾ ਕਿੱਧਰ ਨੂੰ ਚਲਿਆ ਜਾਵੇ। ਕਬਹੂ ਜੀਅੜਾ ਉਹ ਚੜ੍ਹਦਾ ਹੈ, ਕਬਹੂ ਜਾਏ ਪਿਆਲੇ। ਇਉਂ ਕਈ ਪ੍ਰਕਾਰ ਦੇ ਮਨ ਦੇ ਵਿੱਚ ਫੁਰਨੇ ਪੈਦਾ ਹੁੰਦੇ।
ਮਿਲ ਸੰਗਨ ਸੋ ਸਮਾ ਗੁਜ਼ਾਰੈ।
ਇਉਂ ਸਤਿਗੁਰੂ ਮਹਾਰਾਜ ਦੇ ਹਜ਼ੂਰ ਗੁਰਸਿੱਖਾਂ ਦੇ ਨਾਲ ਮਿਲ ਕੇ ਗੁਰਸਿੱਖ ਸਮਾਂ ਗੁਜ਼ਾਰਦੇ ਗੁਰੂ ਘਰ ਦੇ ਵਿੱਚ।
ਸ੍ਰੀ ਗੁਰ ਕਰੀ ਵਿਚਾਰਨ ਹਿਰਦੇ।
ਸਤਿਗੁਰੂ ਮਹਾਰਾਜ ਜੀ ਇਸ ਤਰ੍ਹਾਂ ਵਿਚਾਰਦੇ ਹਨ, ਇਹ ਗੱਲ ਮਨ ਦੇ ਵਿੱਚ ਸੋਚਦੇ ਨੇ ਵੀ ਜਿਹੜੇ ਇਸ ਤਰ੍ਹਾਂ ਦੇ ਗੁਰਸਿੱਖ ਫਿਰ ਮਨ ਦੇ ਵਿੱਚ ਸੋਚੀ ਜਾਂਦੇ ਨੇ ਕਿ ਘਰੋਂ ਆਏ ਹੋਏ ਆ, ਹੁਣ ਛੇਤੀ ਮੁੜ ਚੱਲੀਏ, ਫਿਰ ਜਦੋਂ ਘਰੇ ਜਾਂਦੇ ਨੇ ਉੱਥੇ ਜੀਅ ਨਹੀਂ ਲੱਗਦਾ।
ਕਿਉਂ ਖੇਡ ਐਸੀ ਨਿਰਾਲੀ ਹੈ ਗੁਰੂ ਨਾਨਕ ਦੇ ਘਰ ਦੀ, ਮਹਾਰਾਜ ਦੇ ਚਰਨਾਂ 'ਚ। ਫਿਰ ਉੱਥੋਂ ਫੇਰ ਮਹਾਰਾਜ ਕੋਲ ਨੂੰ ਭੱਜਦੇ ਨੇ, ਫਿਰ ਮਹਾਰਾਜ ਕੋਲਾਂ ਦੇ ਫੇਰ ਜੀ ਕਰਦਾ ਵੀ ਛੇਤੀ ਮੁੜ ਜਾਈਏ ਘਰ ਨੂੰ। ਸੋ ਇਸ ਤਰ੍ਹਾਂ ਦੇ ਕਈ ਗੁਰਸਿੱਖਾਂ ਦੇ ਵਿੱਚ, ਸੰਗਤਾਂ ਦੇ ਵਿੱਚ ਮਹਾਰਾਜ ਜੀ ਦੇਖਦੇ ਦੁਬਿਧਾ ਦਾ ਕਾਰਨ।
ਸੁਤਬੰਤਾ ਬਾਂਧਵ ਤਜ ਕਦੇ।
ਕਿਉਂ ਮਹਾਰਾਜ ਸੋਚਦੇ ਨੇ ਜਿਹੜੇ ਮੇਰੇ ਗੁਰਸਿੱਖ ਨੇ ਜਦੋਂ ਇਹ ਬਾਣੀ ਦੇ ਵਿੱਚ ਜੁੜ ਜਾਣਗੇ, ਨਾਮ 'ਚ ਜੁੜਨਗੇ, ਤਾਂ ਹੀ ਇਹ ਮੋਹ ਦੀਆਂ ਤੰਦਾਂ ਟੁੱਟਣਗੀਆਂ। ਤਾਂ ਹੀ ਜਿਹੜਾ ਭਾਵੇਂ ਪਰਿਵਾਰ ਦੇ ਵਿੱਚ ਰਹਿੰਦੇ ਆ, ਪੁੱਤਰਾਂ ਦੇ ਵਿੱਚ ਰਹਿੰਦੇ ਆ, ਜਦੋਂ ਕਦੋਂ ਵੀ ਇਹ ਖਾਲਸੇ ਨੂੰ ਇਹ ਗੱਲਾਂ ਛੱਡਣੀਆਂ ਪੈਣਗੀਆਂ, ਤਿਆਗਣੀਆਂ ਪੈਣਗੀਆਂ। ਤੇ ਹੋਇਆ ਵੀ ਇਸੇ ਤਰ੍ਹਾਂ ਹੈ ਖਾਲਸੇ ਦਾ। ਜਦੋਂ ਆਪਾਂ ਇਤਿਹਾਸ ਸਿੰਘਾਂ ਦਾ, ਜੰਗਾਂ ਯੁੱਧਾਂ ਦਾ ਪੜ੍ਹਾਂਗੇ ਤਾਂ ਫਿਰ ਉਹ ਬੱਚਿਆਂ ਤੱਕ ਦੇਖੋ, ਪਹਿਲਾਂ ਤਾਂ ਬਾਜਾਂ ਵਾਲੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਕੌਮ ਤੋਂ ਵਾਰ ਦਿੱਤੇ, ਦੇਸ਼ ਤੋਂ ਵਾਰ ਦਿੱਤੇ। ਉਦੋਂ ਬਾਅਦ ਫਿਰ ਜੰਗਾਂ ਯੁੱਧਾਂ ਦੇ ਵਿੱਚ ਕਿੰਨੇ ਹੀ ਗੁਰਸਿੱਖਾਂ ਦੇ ਘਰ ਉਜੜੇ, ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋਏ, ਬੱਚੇ ਸ਼ਹੀਦ ਹੋਏ। ਉਹ ਧੰਨ ਸਨ ਮਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਆਂਦਰਾਂ ਦੇ ਹਾਰ ਗਲਾਂ ਵਿੱਚ ਪਵਾਏ। ਸਾਡੇ ਸਾਹਮਣੇ ਹੈ ਸਾਰਾ ਨਕਸ਼ਾ। ਸੋ ਇਹ ਗੱਲ ਨੂੰ ਮਹਾਰਾਜ ਵਿਚਾਰਦੇ ਹਨ।
ਬਨੈ ਨਿਰਾਲੇ ਸਿਮਰਨ ਕਰੈ।
ਮਹਾਰਾਜ ਇਹ ਵਿਚਾਰਦੇ ਨੇ ਵੀ ਮੇਰਾ ਜਿਹੜਾ ਖਾਲਸਾ ਨਿਰਾਲਾ ਰਹੇ ਪਰਿਵਾਰ ਵਿੱਚ, ਘਰ-ਬਾਰ 'ਚ ਰਹਿੰਦਿਆਂ, ਫਿਰ ਇਹ ਸਿਮਰਨ ਕਰਨ, ਪ੍ਰਭੂ ਭਗਤੀ 'ਚ ਰਹਿਣ, ਨਾਲੇ ਪੰਥਕ ਰਹਿਣੀ ਹੋਵੇ, ਨਾਲੇ ਸਾਖੀ ਗੁਰਸਿੱਖ ਦੀ ਆਪਣੀ ਰਹਿਣੀ ਹੋਵੇ, ਤੇ ਨਾਲੇ ਇਸ ਤਰ੍ਹਾਂ ਨਿਰਮੋਹ ਰਹਿਣ, ਮੋਹ ਤੋਂ ਰਹਿਤ ਹੋ ਜਾਣ।
ਇਤ ਤੇ ਹਿਰਦੈ ਉਦਾਸੀ ਧਰੈ।
ਇਸ ਤਰ੍ਹਾਂ ਮਹਾਰਾਜ ਨੇ ਸੋਚਿਆ ਵੀ ਹਿਰਦੇ ਵਿੱਚ ਸਿਮਰਨ ਕਰਨ ਹੈ ਵੀ ਸੱਚ ਹੈ। ਸਾਧ ਸੰਗਤ, ਜਦੋਂ ਸਿਮਰਨ ਚੱਲ ਪੈਂਦਾ ਹੈ, ਨਾਮ ਦੇ ਵਿੱਚ ਜੁੜ ਜਾਂਦੇ ਆ, ਫਿਰ ਸਾਨੂੰ ਸੰਸਾਰ ਦਾ ਮੋਹ ਨਹੀਂ ਰਹਿੰਦਾ। ਸਿੱਖ ਪਰਿਵਾਰ ਦੇ ਵਿੱਚ ਘਰ-ਬਾਰ 'ਚ ਰਹਿੰਦਿਆਂ ਹੋਇਆਂ ਨਿਰੰਕਾਰ ਨਾਲ ਜੁੜਿਆ ਜਾਂਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਭਿਖਾਰੀ ਜੀ ਦੇ ਜੀਵਨ ਦੀ ਦੇਖੋ ਸਾਖੀ ਆਉਂਦੀ ਹੈ। ਬੱਚਾ ਮਰ ਗਿਆ ਤਦ ਵੀ ਉਹ ਆਨੰਦ ਹੈ, ਵਿਆਹ ਕਰ ਰਿਹਾ ਉਦੋਂ ਵੀ ਉਹਦੀਆਂ ਸਫਾਂ ਬਣ ਤਿਆਰ ਕਰ ਰਿਹਾ ਵੀ ਕੱਲ੍ਹ ਨੂੰ ਇਹਨੇ ਮਰ ਜਾਣਾ, ਪਤਾ ਹੈ ਨਾਲੇ। ਸੋ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਪ੍ਰਸੰਗ ਆਉਂਦੇ ਨੇ। ਸੋ ਇਹ ਗੱਲ ਪਾਤਸ਼ਾਹ ਜੀ ਵਿਚਾਰਦੇ ਨੇ ਵੀ ਇਹ ਨਾਮ ਬਾਣੀ ਦੀ ਖੇਡ ਨਾਲੇ ਚੱਲਣਾ ਹੈ,
ਹੋਇ ਆਵਤ ਹੈ ਮੋਹ ਬਿਸਾਲਾ।
ਕਿਉਂਕਿ ਕਈ ਵਾਰੀ ਮਨ ਦੇ ਅੰਦਰ ਮੋਹ ਪੈਦਾ ਹੋ ਜਾਂਦਾ ਹੈ।
ਮਿਲਹਿ ਜਾਏ ਨਹਿ ਰਹਿ ਚਿਰਕਾਲਾ।
ਜ਼ਿਆਦੇ ਸਮਾਂ ਹੁਣ ਸਾਡੇ ਕੋਲ ਨਹੀਂ ਰਹਿੰਦੇ, ਜਦੋਂ ਪਰਿਵਾਰ ਦਾ ਮੋਹ ਜਾਗ ਪੈਂਦਾ ਫਿਰ ਪਿੱਛੇ ਨੂੰ ਭੱਜਦੇ ਨੇ ਵੀ ਘਰਾਂ ਨੂੰ ਚੱਲੀਏ, ਜਾ ਕੇ ਘਰ-ਬਾਰ ਦੇਖੀਏ। ਅੱਗੇ ਜਾ ਕੇ ਇੱਕ ਸਾਖੀ ਆਉਣੀ ਆ ਬਠਿੰਡੇ ਜਦੋਂ ਮਹਾਰਾਜ ਰਹਿੰਦੇ ਸੀ ਉਦੋਂ ਇੱਕ ਗੁਰਸਿੱਖ ਦੀ ਜਿਹੜਾ ਕਹਿਣ ਲੱਗਿਆ, ਮਹਾਰਾਜ ਘਰ ਦਾ ਸਰਨਾ ਹੀ ਨਹੀਂ, ਮੈਂ ਤਾਂ ਲਾਜ਼ਮੀ ਜਾਣਾ। ਮਹਾਰਾਜ ਕਹਿੰਦੇ ਨਹੀਂ, ਤੂੰ ਪੜ੍ਹਿਆ ਲਿਖਿਆ ਵੀ ਅੱਗੇ ਨਗਰ ਆਉਂਦਾ, ਉੱਥੇ ਤੂੰ ਕੁਛ ਸਮਾਂ ਰਹਿ ਕੇ ਗੁਰਬਾਣੀ ਪੜ੍ਹਾ ਕੇ ਜਾਈਂ। ਸੋ ਇਸ ਤਰ੍ਹਾਂ ਦੇ, ਪਰ ਉਹਦੇ ਮਨ ਮਨ ਦੇ ਵਿੱਚੋਂ ਮੋਹ ਸੀ ਬੱਚਿਆਂ ਦਾ, ਛੱਡ ਨਹੀਂ ਰਿਹਾ ਸੀ। ਸੋ ਇਸ ਤਰ੍ਹਾਂ ਦੇ ਮਹਾਰਾਜ ਇਹ ਵਿਚਾਰਦੇ ਹਨ।
ਸੋਢੀ ਸ਼ੂਮ ਪੰਥ ਨ ਰਾਖਨ।
ਮਹਾਰਾਜ ਨੇ ਸੋਚਿਆ ਵੀ ਮੇਰਾ ਜਿਹੜਾ ਖਾਲਸਾ ਹੈ ਇਹਦੇ ਵਿੱਚ ਸੋਫੀ ਸੋਮ ਪੰਥ ਨਾ ਰਾਖਣ। ਇਹਦਾ ਅਰਥ ਹੁੰਦਾ ਹੈ, ਸੋਫੀ ਨੂੰ ਆਪਾਂ ਉਹ ਇਹ ਕਹਿੰਦੇ ਆ ਵੀ ਇਹ ਕੋਈ ਨਸ਼ਾ ਨਹੀਂ ਵਰਤਦਾ। ਇਹ ਨਸ਼ਾ ਨਾ ਵਰਤਣਾ ਭਾਵ ਕਿ ਜਿਹਦੇ ਹਿਰਦੇ ਅੰਦਰ ਨਾਮ ਦਾ ਰੰਗ ਨਹੀਂ ਹੈ, ਨਾਮ ਦਾ ਨਸ਼ਾ ਨਹੀਂ ਚੜ੍ਹਿਆ। ਸੋਮ ਹੁੰਦਾ ਕੰਜੂਸ, ਵੀ ਜਿਹੜੇ ਬਦਸਗਨੇ ਲੋਕ ਨੇ, ਨਾ ਇਤਕੇ ਨਾ ਉਤਕੇ, ਵਿੱਚੇ ਖਾਂਦੇ ਗੁੱਤਕੇ, ਐਸਿਆਂ ਨੂੰ ਪੰਥ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ, ਨਾ ਇੱਧਰ ਦੇ ਨਾ ਉੱਧਰ ਦੇ। ਇਸ ਤਰ੍ਹਾਂ ਦੇ ਮੇਰੇ ਖਾਲਸੇ ਮੇਰੇ ਸਿੱਖ ਨਹੀਂ ਚਾਹੀਦੇ, ਨਿਰਾਲੇ ਚਾਹੀਦੇ ਨੇ। ਦੇਖੋ ਫਿਰ ਅੱਗੇ ਗੱਲ ਆ ਜਾਣੀ ਹੈ। ਜਦੋਂ ਮਹਾਂ ਸਿੰਘ ਉਹਨਾਂ ਨੇ ਕਿਹਾ ਵੀ ਮਹਾਰਾਜ ਨਹੀਂ ਇਸ ਤਰ੍ਹਾਂ ਜਾਂਦੇ ਹਾਂ, ਮਹਾਰਾਜ ਕਹਿੰਦੇ ਫਿਰ ਲਿਖ ਦਿਓ ਵੀ ਅਸੀਂ ਤੁਸੀਂ ਸਾਡੇ ਸਿੱਖ ਨਹੀਂ, ਅਸੀਂ ਤੁਹਾਡੇ ਗੁਰੂ ਨਹੀਂ। ਗੱਲੇ ਕੱਟ ਦਿੱਤੀ ਮਹਾਰਾਜ, ਕਹਿੰਦੇ ਲਿਖ ਦਿਓ ਵੀ ਟੁੱਟ ਗਈ, ਕਿਉਂਕਿ ਕੱਚੇ ਨੂੰ ਕੋਈ ਥਾਂ ਨਹੀਂ ਹੈ, ਇੱਥੇ ਤਾਂ ਪੱਕਿਆਂ ਦੀ ਖੇਡ ਹੈ। ਇਸ ਕਰਕੇ ਮਹਾਰਾਜ ਇਹ ਵਿਚਾਰ ਰਹੇ ਨੇ ਵੀ ਐਸੇ ਲੋਕ ਨੇ ਜਿਹੜੇ ਬਦ ਸਕਨੇ, ਉਹ ਮੇਰੇ ਪੰਥ ਵਿੱਚ ਨਹੀਂ ਹੋਣੇ ਚਾਹੀਦੇ।
ਕਿਆ ਕਿਸ ਦਾਰਨ ਕੇ ਅਬ ਲਾਖਨ।
ਇਸ ਤਰ੍ਹਾਂ ਵੀ ਜਿਹੜੀ ਅਭਿਲਾਖਾ ਹੈ ਨਾਮ ਦੇ ਰਸੀਏ ਹੀ ਹੋਣੇ ਚਾਹੀਦੇ ਹਨ।
ਯਾ ਤੇ ਸ਼੍ਰੀ ਮੁਖ ਬਾਕ ਉਚਾਰਾ।
ਇਸ ਕਰਕੇ ਕਲਗੀਧਰ ਮਹਾਰਾਜ ਜੀ ਬਚਨ ਕਰਦੇ ਗੁਰਸਿੱਖਾਂ ਦੇ ਨਾਲ।
ਹੋਏ ਸੁਖੇ ਕੀ ਦੇਗ ਉਦਾਰਾ।
ਨਹੀਂ, ਅੱਗੇ ਅੱਗੇ ਚਲੇ ਚਲੋ, ਅੱਗੇ ਜਿੱਥੇ ਨਿਸ਼ਾਨੀਆਂ ਨੇ ਉੱਥੇ ਚਲੇ ਜਾਣਾ।
ਅੱਛਾ।
ਹਾਂਜੀ। ਸੋ ਇਸ ਤਰ੍ਹਾਂ ਮੇਰੇ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਸਿਮਰਨ ਦੀ ਗੱਲ ਕਰਦੇ ਹਨ ਕਿ ਨਾਮ ਦੇ ਵਿੱਚ ਜੁੜੋ, ਬਾਣੀ ਦੇ ਵਿੱਚ ਜੁੜੋ। ਭਾਵੇਂ ਇੱਥੇ ਸੁੱਖੇ ਦੀਆਂ ਗੱਲਾਂ, ਇਹ ਤਾਂ ਬਹੁਤ ਮਗਰੋਂ ਲੇਟ ਚੱਲਿਆ, ਪਹਿਲਾਂ ਨਹੀਂ ਸੀ ਇਹ ਪੰਥ ਦੇ ਵਿੱਚ ਇਸ ਤਰ੍ਹਾਂ ਦੀਆਂ, ਕਿਉਂਕਿ ਇਹ ਇਹ ਤਾਂ ਇੱਕ ਕਿਸਮ ਦਾ ਭਾਵੇਂ ਅੱਜ ਚੱਲ ਵੀ ਰਿਹਾ ਹੈ, ਇਹ ਤਾਂ ਤਕਰੀਬਨ ਜਦੋਂ ਮਿਸਲਾਂ ਹੋਈਆਂ ਉਸ ਸਮੇਂ ਸਾਡੇ ਸਿੱਖ ਪੰਥ ਦੇ ਵਿੱਚ ਇਹਨੇ ਆ ਕੇ ਘਰ ਕੀਤਾ। ਸੋ ਇਸ ਤਰ੍ਹਾਂ ਪਰ ਮਹਾਰਾਜ ਦੇ ਸਮੇਂ ਕਿਵੇਂ ਹੋ ਸਕਦਾ? ਮਹਾਰਾਜ ਤਾਂ ਕਹਿੰਦੇ ਤੰਬਾਕੂ ਨਹੀਂ ਵਰਤਣਾ ਹੈ, ਕੋਈ ਨਸ਼ਾ ਨਹੀਂ ਵਰਤਣਾ ਹੈ, ਬੁਰਿਆਈਆਂ ਤੋਂ ਦੂਰ ਰਹਿਣਾ ਹੈ, ਚੜ੍ਹਦੀ ਕਲਾ ਵਾਲਾ ਮੈਂ ਪੰਥ ਸਾਜਿਆ, ਇਹਦੇ ਵਿੱਚ ਕੋਈ ਔਗਣ ਨਹੀਂ ਹੋਣਾ ਚਾਹੀਦਾ। ਫਿਰ ਆਪਾਂ ਕਿਵੇਂ ਔਗਣ ਵਿੱਚ ਗਿਣ ਸਕਦੇ ਹਾਂ? ਮਹਾਰਾਜ ਫਿਰ ਪਾ ਸਕਦੇ ਨੇ? ਨਹੀਂ ਪਾ ਸਕਦੇ। ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਹਨ।
ਸਤਿਗੁਰ ਚਰਨ ਕੇ ਸਿਮਰਨ ਨਾਮੂ।
ਮਹਾਰਾਜ ਬਖਸ਼ਿਸ਼ਾਂ ਦੇ ਦਾਤੇ ਕਿ ਗੁਰਸਿੱਖ ਆ ਜਿਹੜਾ ਗੁਰੂ ਦੇ ਚਰਨਾਂ 'ਚ ਧਿਆਨ ਅੰਤਰ ਹੋਵੇ, ਨਿਰੰਕਾਰ ਦੇ ਨਾਲ ਜੁੜੇ, ਨਿਰੰਕਾਰ ਦਾ ਵਾਹਿਗੁਰੂ ਨਾਮ, ਨਾਮ ਰੂਪੀ ਚਰਨ ਹਿਰਦੇ 'ਚ ਵਸਾਵੇ,
ਨਿਸ਼ਚਲ ਬ੍ਰਿਤ ਟਿਕੈ ਅਬਰਾਮੂ।
ਜਿਹਦੀ ਬਿਰਤੀ ਸਦਾ ਨਿਹਚਲ ਅਚਲ ਟਿਕੀ ਰਹੇ। ਫਿਰ ਦੇਖੋ ਟਿਕੀਆਂ ਵੀ ਭਾਵੇਂ ਬੰਦ ਬੰਦ ਕੱਟੇ ਜਾ ਰਹੇ ਨੇ, ਭਾਵੇਂ ਸੀਸ ਲੱਥ ਗਿਆ ਤਦ ਵੀ ਲੜਦੇ ਜਾ ਰਹੇ ਨੇ। ਸੋ ਇਸ ਤਰ੍ਹਾਂ ਮਹਾਰਾਜ ਇਹ ਵਿਚਾਰਾਂ ਕਰਦੇ ਹਨ।
ਚਿਤ ਕੀ ਚਿੰਤਾ ਦੇਤ ਮਿਟਾਈ।
ਫਿਰ ਜਿਹੜੀਆਂ ਚਿੰਤਾਵਾਂ ਹਨ ਮਨ 'ਚ ਰਹਿਣੀਆਂ ਨਹੀਂ ਚਾਹੀਦੀਆਂ, ਪਰਿਵਾਰ ਦੀਆਂ ਜਾਂ ਬੱਚਿਆਂ ਦੀਆਂ, ਇਹਨਾਂ ਤੋਂ ਵੀ ਨਿਰਲੇਪ ਹੋਣਾ ਚਾਹੀਦਾ ਖਾਲਸਾ।
ਹਿਰਦੈ ਸੰਤੋਸ਼ ਕਰੈ ਸੁਖਦਾਈ।
ਸਦੀਵ ਕਾਲ ਹਿਰਦੇ ਅੰਦਰ ਸੰਤੋਖ ਧਾਰਨ ਕਰਕੇ ਰੱਖੇ।
ਪਹੁੰਚੈ ਨਿਕਟ ਗੁਰੂ ਕੇ ਫੇਰ।
ਇਸੇ ਤਰ੍ਹਾਂ ਜਿਹੜਾ ਪੂਰਨ ਤੌਰ ਤੇ ਗੁਰੂ ਦੇ ਪਿਆਰ ਦੇ ਵਿੱਚ ਜੁੜਨ ਵਾਲਾ ਹੈ, ਉਹੀ ਗੁਰੂ ਦਾ ਪਿਆਰਾ ਹੈ, ਉਹੀ ਸੱਚਖੰਡ ਦਾ ਵਾਸੀ ਬਣਦਾ ਹੈ।
ਬਿਰਤ ਟਿਕਾਵੈ ਦਰਸ਼ਨ ਹੇਰ।
ਇਸ ਤਰ੍ਹਾਂ ਗੁਰੂ ਦੇ ਦੀਦਾਰ ਕਰੇ, ਗੁਰੂ ਦੇ ਚਰਨਾਂ ਦੇ ਵਿੱਚ ਸੁਰਤੀ ਟਿਕੇ, ਦਰਸ਼ਨ ਕਰਕੇ ਗੁਰੂ ਦੇ ਆਪਣੇ ਜੀਵਨ ਨੂੰ ਸਫਲਾ ਬਣਾਵੇ। ਇਹਨਾਂ ਗੱਲਾਂ ਨੂੰ ਮਹਾਰਾਜ ਵਿਚਾਰਦੇ ਨੇ। ਸੋ ਆਓ, ਸਮੇਂ ਦੀ ਸਮਾਪਤੀ ਹੈ, ਇੱਥੋਂ ਹੀ ਅਗਲਾ ਇਤਿਹਾਸ ਪਿਆਰ ਦੇ ਨਾਲ ਕੱਲ੍ਹ ਨੂੰ ਸਰਵਣ ਕਰਨਾ।
ਪਹੁੰਚੈ ਨਿਕਟ ਗੁਰੂ ਕੇ ਫੇਰ, ਬ੍ਰਿਤ ਟਿਕਾਵੈ ਦਰਸ਼ਨ ਹੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।